ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਸਵਾਗਤ ਹੈ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਆਂਗੇ ਭੈਣ ਨੂੰ ਸੰਧਾਰਾ ਦੇਣ ਤੇ ਪਹਿਲਾਂ ਆਪਾਂ ਜਾਵਾਂਗੇ ਹੁਣ ਸ਼ਹਿਰ। ਸ਼ਹਿਰ ਤੋਂ ਵੀ ਸਮਾਨ ਲੈਣਾ ਕੁਛ ਅਸੀਂ, ਉਸ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਸਮਾਨ ਲੈਤਾ ਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਭੈਣ ਕੋਲੇ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਸ਼ਹਿਰ ਜਾ ਕੇ। ਹਾਂਜੀ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ ਗਾ, ਉਹ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਦੇਖਣ ਅੱਗੇ ਜਾ ਕੇ ਤੇ ਸਾਨੂੰ ਸਪੋਰਟ ਕਰਿਓ। ਹਾਂਜੀ, ਹੁਣ ਆਪਾਂ ਪਹੁੰਚ ਗਏ ਆਂਗੇ ਸ਼ਹਿਰ। ਸ਼ਹਿਰੋਂ ਆਪਾਂ ਲੈਣੇ ਆਂਗੇ ਹੁਣ ਮਠਿਆਈ। ਤੇ ਇੱਕ ਬਰਨਾਲੇ ਨਾ ਬਹੁਤ ਹੀ ਜ਼ਿਆਦਾ ਵਧੀਆ ਇਹ ਦੁਕਾਨ ਮਤਲਬ ਖੁੱਲ੍ਹੀ ਹੋਈ ਸੀਗੀ ਤੇ ਬਹੁਤ ਵਧੀਆ, ਹਰ ਇੱਕ ਮਠਿਆਈ ਬਹੁਤ ਵਧੀਆ ਹੈਗੀ ਇਹਨਾਂ ਦੀ। ਤੇ ਕਦੇ ਵੀ ਕਿਸੇ ਵੀ ਬਰਨਾਲੇ ਦੇ ਲਵੇ ਲਾਉਣੇ ਨਹੀਂ, ਕਿਸੇ ਨੇ ਵੀ ਮਠਿਆਈ ਲੈਣੀ ਆ ਤਾਂ ਸਾਹਮਣੇ ਤੁਹਾਨੂੰ ਬੋਰਡ ਦੀਂਦਾ ਗਾ ਤੇ ਇਹਨਾਂ ਦੇ ਨਾ ਮਠਿਆਈ ਜ਼ਰੂਰ ਇੱਕ ਵਾਰੀ ਖਾ ਕੇ ਦੇਖਿਓ ਤੁਸੀਂ, ਬਹੁਤ ਹੀ ਜ਼ਿਆਦਾ ਟੇਸਟੀ ਹੈਗੀ। ਤੇ ਜਿਨ੍ਹਾਂ ਨੇ ਵੀ ਲੈਣੀ, ਬਹੁਤ ਬਾਜ਼ਾਰ ਨਾਲੋਂ ਵੀ, ਦੁਕਾਨਾਂ ਨਾਲੋਂ ਬਹੁਤ ਫਰਕ ਹੈਗਾ ਇਹਨਾਂ ਦੀ ਮਠਿਆਈ ਦਾ, ਰੇਟ ਦਾ ਵੀ ਬਹੁਤ ਫਰਕ ਹੈਗਾ ਤੇ ਇੱਥੋਂ ਲੈ ਕੇ ਜਾਇਓ ਜ਼ਰੂਰ। ਤੇ ਆਪਾਂ ਹੁਣ ਸ਼ਹਿਰ ਪਹੁੰਚ ਗਏ ਤੇ ਆਪਾਂ ਹੁਣ ਹਰਵੀਰ ਨੂੰ ਵੀ ਪੁੱਛਦੇ ਹਾਂ ਵੀ ਹਰਵੀਰ ਨੇ ਕੀ ਲੈਣਾ ਗਾ। ਹਰਵੀਰ, ਦੱਸ ਵੀ ਹੁਣ ਤੈਂ ਕੀ ਲੈਣਾ ਗਾ?
ਆਈਸਕ੍ਰੀਮ ਖਾਣੀ ਆ।
ਆਈਸਕ੍ਰੀਮ ਖਾਣੀ ਆ ਇਕੱਲੀ? ਹੋਰ ਕੁਛ?
ਹੋਰ ਕੁਛ ਤਾਂ ਖਾਣੇ ਪਲਾਨਿੰਗ ਚ ਨਹੀਂ।
ਹੋਰ ਕੀ?
ਹੋਰ ਕੁਛ ਨਹੀਂ ਖਾਣਾ।
ਹੋਰ ਕੁਛ ਨਹੀਂ ਖਾਣਾ ਹੈਗਾ? ਠੀਕ ਆ।
ਗਰਮੀ ਬਹੁਤ ਆ।
ਗਰਮੀ ਬਹੁਤ ਆ, ਗਰਮੀ ਚ ਵਾਕਈ ਆਈਸਕ੍ਰੀਮ ਖਾਣ ਦੇ ਹੀ ਠੀਕ ਹੈਗਾ ਨਾ, ਹੋਰ ਕੋਈ ਚੀਜ਼ ਨਹੀਂ ਖਾਂਦੀ ਤਲੇ ਹੋਈ। ਠੀਕ ਆ।
ਪਾਣੀ ਪੀਆ ਕਰੋ, ਜਾਂ ਡੀਹਾਈਡਰੇਸ਼ਨ ਹੋ ਜਾਊਗੀ।
ਹਾਂ, ਪਾਣੀ ਜ਼ਰੂਰ ਪੀਆ ਕਰੋ ਨਾ ਵੱਧ ਤੋਂ ਵੱਧ। ਹਾਂਜੀ, ਰਸਤੇ ਦੇ ਵਿੱਚ ਇੱਕ ਕੰਮ ਹੋਰ ਹੋ ਗਿਆ ਸੀ, ਸਾਨੂੰ ਨਾ ਰੁਕਣਾ ਪਿਆ, ਫਾਟਕ ਲੱਗ ਗਏ ਸੀਗੇ, ਰੇਲ ਗੱਡੀ ਆ ਗਈ ਤਾਂ ਸਾਨੂੰ ਕਾਫੀ ਟਾਈਮ ਇੱਥੇ ਖੜਨਾ ਪਿਆ। ਚਲੋ, ਲੰਘ ਗਈ ਰੇਲ ਗੱਡੀ, ਹੁਣ ਅਸੀਂ ਤੁਰਦੇ ਹਾਂ ਅੱਗੇ ਅੱਗੇ। ਹਾਂਜੀ, ਹੁਣ ਆਪਾਂ ਭੈਣ ਕੇ ਪਿੰਡ ਪਹੁੰਚ ਚੁੱਕੇ ਆਂਗੇ। ਉਹ ਸਾਹਮਣੇ ਗੁਰੂ ਘਰ ਹੈਗਾ, ਗੁਰਦੁਆਰਾ ਸਾਹਿਬ ਨੇਗੇ। ਤਾਂ ਭੈਣ ਕਾ ਘਰ ਤਾਂ ਹੈ ਤਾਂ ਬਾਹਰੇ ਬਾਹਰ ਹੀ ਹੈਗਾ, ਖੇਤਾਂ 'ਚ ਹੈਗਾ। ਤਾਂ ਆਪਾਂ ਪਿੰਡ ਦੇ ਵਿੱਚ ਐਂਟਰ ਹੋ ਗਏ ਆਂਗੇ ਤੇ ਮਿਲਦੇ ਹਾਂ ਹੁਣ ਆਪਾਂ ਭੈਣ ਦੇ ਘਰੇ ਜਾ ਕੇ। ਲਓ ਜੀ, ਹੁਣ ਆਪਾਂ ਭੈਣ ਦੇ ਘਰੇ ਪਹੁੰਚ ਚੁੱਕੇ ਆਂਗੇ। ਖੇਤਾਂ ਦੇ ਵਿੱਚ ਹੈ ਭੈਣ ਕਾ ਘਰ। ਤਾਂ ਖੇਤਾਂ 'ਚ ਰਹਿਣ ਦਾ ਵੀ ਨਜ਼ਾਰਾ ਵੀ ਜੀ ਹੈਗਾ ਕਿ ਨਹੀਂ ਨਾ? ਪਰ ਆਪਾਂ ਪਿੰਡਾਂ 'ਚ ਰਹਿੰਦੇ ਆਂਗੇ, ਆਪਣਾ ਨੂੰ ਐਂ ਜੇ ਲੱਗਦਾ ਵੀ ਖੇਤਾਂ ਦੇ ਵਿੱਚ ਬਾਹਲਾ ਸੁੰਨਾ ਸੁੰਨਾ ਜਾਂ ਵੀ ਰੌਣਕ ਜਿਹੀ ਨਹੀਂ ਰਹਿੰਦੀ, ਵੀ ਊਂ ਤਾਜ਼ੀ ਹਵਾ ਆਉਂਦੀ ਹੈ, ਇਹ ਤਾਂ ਬਹੁਤ ਵਧੀਆ ਨਜ਼ਾਰੇ ਨੇਗੇ। ਖੇਤਾਂ ਵਾਲਿਆਂ ਨੂੰ ਵੈਸੇ ਵੱਖਰੇ ਹੁਣ ਤਾਂ ਨਜ਼ਾਰੇ ਹੀ ਨੇਗੇ।
ਅੱਛਾ।
ਮਾਮੇ ਭੂਆ ਦੇ ਕੋਲ ਬੈਠੇ ਆ, ਕਿੰਨੀ ਸੋਹਣੀ ਜਗ੍ਹਾ।
ਠੀਕ ਆ, ਮੈਨੂੰ ਤਾਂ ਆਉਂਦਾ ਨੀ, ਕੁਛ ਨਹੀਂ ਆਉਂਦਾ, ਮੈਂ ਤਾਂ ਨੂਰ ਆ, ਬਸ ਬਸ।
ਇਹ ਸਾਡਾ ਦੋਹਤਾ।
ਪੱਗ ਵਾਲਾ ਆਪਣਾ ਹਰਵੀਰ।
ਪੱਗ ਵਾਲਾ ਆਪਣਾ ਹਰਵੀਰ ਆ, ਜੂੜੇ ਵਾਲਾ ਸਾਡਾ ਦੋਹਤਾ ਹੈਗਾ।
ਇੱਧਰ ਚੱਕ ਕੇ ਪੁੱਤ।
ਜੀ ਤੇ।
ਲਓ ਜੀ, ਹੁਣ ਸਾਡੀ ਹੋ ਗਈ ਵਾਪਸੀ। ਉੱਥੇ ਭੈਣ ਕੋਲ ਅਸੀਂ ਵੀਡੀਓ ਬਣਾ ਨਹੀਂ ਸਕੇ ਹੈਗੇ, ਭੈਣ ਦੀ ਹੁਣ ਪਰਿਵਾਰ ਸਾਰੇ ਥੋੜ੍ਹਾ ਜਿਹਾ ਸੰਗਦਾ ਸੀਗਾ। ਚਲੋ ਕੋਈ ਨਾ, ਹੌਲੀ ਹੌਲੀ ਅਸੀਂ ਉਹਨਾਂ ਨਾਲ ਫਿਰ ਮਿਲਾਵਾਂਗੇ। ਤੇ ਹੁਣ ਸ਼ਾਮ ਹੋ ਚੱਲੀ ਹੈ ਤੇ ਹੁਣ ਅਸੀਂ ਘਰ ਚੱਲੇ ਆਂਗੇ।
ਦੇਖੋ ਜੀ, ਜਿਵੇਂ ਸੂਰਜ ਦੀ ਵਾਪਸੀ ਹੋ ਗਈ ਸ਼ਾਮ ਦੀ, ਤੇ ਉਸ ਤਰ੍ਹਾਂ ਸਾਡੀ ਵੀ ਵਾਪਸੀ ਹੋ ਗਈ। ਅਸੀਂ ਭੈਣ ਕੋਲੋਂ ਵਾਪਸ ਜਦੋਂ ਆਏ, ਭੈਣ ਸਾਨੂੰ ਦੂਰ ਤੱਕ ਦੇਖਦੀ ਰਹੀ ਵਿਚਾਰੀ ਨੂੰ, ਜਿਵੇਂ ਮਤਲਬ ਸਾਨੂੰ ਅਸੀਂ ਦਿਸਣੋਂ ਹਟ ਗਏ ਤਾਂ ਉਹ ਅੰਦਰ ਚਲੀ ਗਈ ਵਿਚਾਰੀ। ਤੇ ਜਦ ਭੈਣ ਨਾ ਗੇਟ ਦੇ ਵਿੱਚ ਖੜੀ ਤਾਂ ਮੇਰੇ ਮਨ ਦੇ ਵਿੱਚ ਇੱਕ ਗੱਲ ਆਈ ਨਾ ਵੀ ਆਪਾਂ ਵੀ ਕਿਹੋ ਜਿਹੇ ਵੀ ਹੋਣ ਸਹੁਰੇ, ਕਿ ਆਪਾਂ ਲੱਭਦੇ ਤਾਂ ਚੰਗੇ ਹੁੰਦੇ ਆਂਗੇ, ਪਰ ਉਹ ਕਈ ਭੈਣਾਂ ਦੀ ਕਿਸਮਤ ਦੇ ਵਿੱਚ ਨਾ ਵੀ ਸਹੁਰੇ ਵੀ ਮਾੜੇ ਵੀ ਉਹ ਹੋ ਜਾਂਦੇ ਨੇਗੇ। ਪਰ ਉਹ ਕਦੇ ਵੀ ਐਂ ਦੇ ਪੇਕੀਆਂ ਕੀ ਚੀਜ਼ ਨਹੀਂ ਐ ਕਹਿੰਦੀ ਵੀ ਸਾਨੂੰ ਆਹ ਚੀਜ਼ ਚਾਹੀਦੀ ਆ। ਜਿਹੋ ਜਿਹੇ ਵੀ ਆਪਾਂ ਦੇ ਆਉਂਦੇ ਆਂਗੇ ਨਾ, ਉਹ ਭੈਣਾਂ ਉਹ ਧੀਆਂ ਖੁਸ਼ ਹੋ ਜਾਂਦੀਆਂ ਨੇਗੀਆਂ। ਪਰ ਹਰ ਇੱਕ ਤਿਉਹਾਰ ਤੇ ਹਰ ਇੱਕ ਕੁੜੀ ਨੂੰ ਨਾ ਉਡੀਕ ਰਹਿੰਦੀ ਆ ਕਿ ਵੀ ਮੇਰੇ ਪੇਕਿਆਂ ਵੱਲੋਂ ਵੀ ਸੰਧਾਰਾ ਆਵੇ, ਤਾਂ ਨਾ ਉਡੀਕ ਰਹਿੰਦੀ ਹੈਗੀ। ਉਹ ਵੱਖਰੀ ਹੋਈ ਗੱਲ ਹੁੰਦੀ, ਚਾਹੇ ਕਿੰਨੀ ਵੀ ਆਪਦੇ ਘਰੇ ਆਪਣੀ ਚੀਜ਼ ਰੁਲਦੀ ਹੋਵੇ, ਪਈ ਹੋਵੇ ਨਾ, ਤੇ ਪਰ ਉਹ ਜਿਹੜੀ ਪੇਕਿਆਂ ਦੀ ਮਤਲਬ ਸੰਧਾਰਾ ਕੋਈ ਵੀ ਚੀਜ਼ ਆਉਂਦੀ ਹੈਗੀ, ਉਹ ਵੱਖਰੀ ਹੋਈ ਹੁੰਦੀ ਹੈ। ਉਹ ਹਰ ਇੱਕ ਮਤਲਬ ਭੈਣ ਨੂੰ ਬਹੁਤ ਐਂ ਲੱਗਦਾ ਹੁੰਦਾ ਵੀ ਮੇਰੇ ਪੇਕਿਆਂ ਵੱਲੋਂ ਆਈ ਵੀ ਹੈਗੀ, ਬਹੁਤ ਚਾਅ ਚੜ੍ਹਦਾ ਹੈਗਾ ਉਹਦਾ। ਪਰਮਾਤਮਾ ਦੀ ਕਿਰਪਾ ਦੇ ਨਾਲ ਭੈਣ ਸਾਡੀ ਆਪਦੇ ਘਰੇ ਬਹੁਤ ਜ਼ਿਆਦਾ ਹੀ ਸੁਖਾਲੀ ਆ, ਬਹੁਤ ਵਧੀਆ ਵਧੀਆ ਪਰਿਵਾਰ ਆ ਭੈਣ ਦਾ ਤੇ ਸਾਡੇ ਜਮਾਈ ਵੀ ਬਹੁਤ ਜ਼ਿਆਦਾ ਹੀ ਵਧੀਆ। ਮੈਂ ਕਹਿੰਦੀ ਹਾਂ ਵੀ ਹਰ ਇੱਕ ਭੈਣ ਆਪਦੇ ਘਰੇ ਸੁਖਾਲੀ ਵਸੇ, ਹਰ ਇੱਕ ਦੀ ਭੈਣ ਆਪਦੇ ਆਪਦੇ ਘਰੇ ਵੀ ਸੁਖਾਲੀ ਹੋਵੇ। ਮੈਂ ਵੀ ਇੱਕ ਕਿਸੇ ਦੀ ਧੀ ਆਂਗੀ ਵੀ ਮੈਂ ਇਹ ਗੱਲਾਂ ਨੂੰ ਮਹਿਸੂਸ ਕਰਦੀ ਆਂਗੀ ਵੀ ਹਰ ਇੱਕ, ਮੈਂ ਪਰਮਾਤਮਾ ਅੱਗੇ ਬਸ ਇਹੀ ਅਰਦਾਸ ਕਰਦੀ ਆਂਗੀ ਕਿ ਹਰ ਇੱਕ ਭੈਣ ਆਪਦੇ ਘਰੇ ਸੁਖਾਲੀ ਵਸੇ। ਧੀਆਂ ਨੂੰ ਦਿੱਤਾ ਤਾਂ ਨਾ ਪਰਮਾਤਮਾ ਬਹੁਤ ਹੀ ਜ਼ਿਆਦਾ ਦਿੰਦਾ ਗਾ। ਹਰ ਇੱਕ ਭੈਣ ਨੂੰ ਬੋਝ ਨੂੰ, ਕਿਸੇ ਭੈਣ ਬੋਝ ਨਾ ਸਮਝਿਆ ਕਰੋ, ਧੀਆਂ ਨੂੰ ਦਿੱਤਾ ਤਾਂ ਪੁੰਨ ਲੱਗਦਾ ਗਾ ਜੀ। ਸਾਡਾ ਚਲੋ ਮੈਂ ਬਲੌਗ ਹੁਣ ਇੱਥੇ ਐਂਡ ਕਰਦੀ ਹਾਂ। ਅਸੀਂ ਪਿੰਡ ਪਹੁੰਚ ਚੁੱਕੇ ਆਂਗੇ। ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਤੁਹਾਡਾ।